ਮੇਰਾ ਫੋਨ 27 ਮਈ ਨੂੰ ਗੁੰਮ ਹੋ ਗਿਆ ਸੀ ਤੇ ਮੈਂ ਇੱਕ ਸ਼ਾਪ ਤੇ ਗਿਆ ਸੀ ਉੱਥੇ ਰੱਖ ਕੇ ਭੁੱਲ ਗਿਆ ਤੇ ਉਸ ਤੋਂ ਚੋਰੀ ਉਸ ਤੋਂ ਬਾਅਦ ਰਿਕਵਰ ਨਹੀਂ ਹੋਇਆ ਫਿਰ ਸੀ ਆਈ ਆਰ ਫਿਰ ਸਾਲ ਕੇ ਅੰਦਰ ਤੇ ਗਿਆ ਤਾਂ ਸੀ ਆਈ ਆਰ ਤੇ ਰਿਪੋਰਟ ਤੇ ਰਜਿਸਟਰ ਕਰਾਇਆ ਤੇ ਅੱਜ ਮੋਗਾ ਪੁਲਿਸ ਦੀ ਮਦਦ ਨਾਲ ਮੈਨੂੰ ਮੇਰਾ ਫੋਨ ਰਿਕਵਰ ਹੋ ਗਿਆ ਥੈਂਕ ਯੂ ਫੋਰ ਮੋਗਾ ਪੁਲਿਸ ਸਤਿ ਸ਼੍ਰੀ ਅਕਾਲ ਜੀ ਮੇਰਾ ਫੋਨ ਗੁੰਮ ਹੋ ਗਿਆ ਸੀ ਗਈ ਅੱਜ ਤੋਂ 3 ਮਹੀਨੇ ਪਹਿਲਾਂ ਤੇ ਮੋਗਾ ਪੁਲਿਸ ਨੇ ਕਵਰੀ ਕੀਤਾ ਟੈਕਨੀਕ ਸੈਲ ਵਾਲਿਆਂ ਦੇ ਮੈਂ ਬਹੁਤ ਧੰਨਵਾਦ ਕਰਦਾ ਐਸਐਸਪੀ ਸਾਹਿਬ ਦਾ ਧੰਨਵਾਦ ਕਰਦਾ ਇਹਨਾਂ ਨੇ ਫੋਨ ਮੇਰਾ ਗਮ ਹੋ ਗਿਆ ਤਾਂ ਬਚਾ ਲਿਆ ਸਰ ਜੀ ਮੇਰਾ 6 ਅਕਤੂਬਰ ਨੂੰ 2023 ਦੇ ਵਿੱਚ ਮੇਰਾ ਫੋਨ ਗਵਾਚ ਗਿਆ ਸੀ ਆ ਬਸ ਅਡੇ ਮੋਗੇ ਚ ਤੇ ਫਿਰ ਮੈਂ ਆਪਣੇ ਨੰਬਰ ਸਿਟੀ ਦੇ ਅਪਲਾਈ ਕੀਤਾ ਸੀਗਾ ਅੱਜ ਮੈਨੂੰ ਇਹਨਾਂ ਨੇ ਮੈਨੂੰ ਲੱਭ ਕੇ ਦਿੱਤਾ ਹੈ ਬਹੁਤ ਬਹੁਤ ਧੰਨਵਾਦ ਮੇਰੇ ਫਾਦਰ ਸਾਹਿਬ ਆਪਣਾ 17 ਅਗਸਤ ਨੂੰ ਜਗਰਾਤੇ ਦੇ ਗਏ ਸੀਗੇ ਤੇ ਉੱਥੇ ਇਹਨਾਂ ਦਾ ਮੋਬਾਈਲ ਲੌਸਟ ਹੋ ਗਿਆ ਸੀਗਾ ਥੈਨ ਜਦੋਂ ਨਾਲ ਹੀ ਵਾਪਸ ਆਏ ਤੇ ਫਿਰ ਆਪਾਂ ਸਭ ਤੋਂ ਪਹਿਲਾਂ SIM ਬੰਦ ਕੀਤਾ ਤੇ ਨੈਕਸਟ ਡੇ ਆਪ ਅਸੀਂ ਆਈਆਰ ਪੋਰਟਲ ਤੇ ਅਪਡੇਟ ਮੈਂ ਆਪਣੇ ਅਪ ਕਰਤਾ ਨੈਕਸਟ ਡੇ ਸੰਡੇ ਸੀਗਾ ਤੇ ਫਿਰ ਆਪਾਂ ਨੂੰ ਮੰਡੇ ਸਾਂਚ ਕਿੰਦਰਾ ਆ ਕੇ ਆਪਣਾ ਸਾਰਾ ਡਾਕੂਮੈਂਟੇਸ਼ਨ ਆਇਆ ਬਾਕਸ ਦੇ ਨਾਲ ਆਇਆ ਮਨਲ ਰਜਿਸਟਰ ਕਰਵਾਇਆ ਤੇ ਫਿਰ ਇਹਨਾਂ ਨੇ ਆਪਾਂ ਨੂੰ ਕੱਲ ਕੰਟੈਕਟ ਕੀਤਾ ਕਿ ਤੁਹਾਡਾ ਫੋਨ ਮਿਲ ਗਿਆ ਤੇ ਉਹਦੇ ਲਈ ਬਹੁਤ ਬਹੁਤ ਥੈਂਕ ਯੂ ਹਾਂਜੀ ਅੱਜ ਮੋਗਾ ਪੁਲਿਸ ਵੱਲੋਂ ਜਿਹੜੇ ਪਿਛਲੇ ਕੁਝ ਦਿਨਾਂ ਦੇ ਵਿੱਚ ਫੋਨ ਲੋਕਾਂ ਦੇ ਗੁੰਮੇ ਹੋਏ ਸੀ ਜਾਂ ਕੋਈ ਚੋਰੀ ਹੋਏ ਹੋਏ ਸੀ ਉਹਨਾਂ ਫੋਨਾਂ ਨੂੰ ਅਸੀਂ ਰਿਕਵਰ ਕੀਤਾ ਹੈ 52 ਫੋਨਸ 52 ਫੋਨਸ ਅਸੀਂ ਰਿਕਵਰ ਕੀਤੇ ਨੇ ਥਰੂ CEIR ਪੋਰਟਲ ਤੋਂ ਮੈਂ ਸਾਰੇ ਤੁਹਾਡੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਦੱਸਣਾ ਚਾਹੁੰਦਾ ਹੈ ਕਿ ਜੇ ਕੋਈ ਇਸ ਤਰ੍ਹਾਂ ਦੀ ਕੋਈ ਘਟਨਾ ਹੁੰਦੀ ਹੈ ਲੋਕਾਂ ਨਾਲ ਰਿਗਾਰਡਿੰਗ ਕੋਈ ਫੋਨ ਚੋਰੀ ਜਾਂ ਕੋਈ ਉਹਨਾਂ ਦਾ ਫੋਨ ਮਿਸਪਲੇਸ ਹੋ ਜਾਂਦਾ ਹੈ ਤਾਂ ਸਾਡੇ ਸਾਂਝ ਕੇਂਦਰ ਦੇ ਵਿੱਚ ਆਨ ਤੇ CEIR ਪੋਰਟਲ ਦੇ ਨਾਲ ਅਪਲੋਡ ਕਰਕੇ ਉਹਨਾਂ ਦਾ ਫੋਨ ਜਿਹੜਾ ਹੈਗਾ ਉਹ ਅਸੀਂ ਰਿਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਜਿਵੇਂ ਅੱਜ ਵੀ ਵੱਖ-ਵੱਖ ਏਰੀਆਸ ਤੋਂ ਲੋਕ ਆਏ ਨੇ ਇਹਨਾਂ ਦੇ ਫੋਨਸ ਹੈਂਡਓਵਰ ਕੀਤੇ ਜਾ ਰਹੇ ਹਨ ਤੋਂ ਇਸੇ ਤਰ੍ਹਾਂ ਜਿਹੜਾ ਸਾਡਾ ਟੈਕਨੀਕਲ ਸੈੱਲ ਵੱਲੋਂ ਅ ਅੰਡਰ ਦਾ ਇਨਵੈਸਟਰ ਸੁਪਰਵੀਜ਼ਨ ਆਫ ਐਸਪੀ ਇਨਵੈਸਟੀਗੇਸ਼ਨ ਇਸੇ ਤਰ੍ਹਾਂ ਸਾਡੀ ਕਾਰਵਾਈ ਅੱਗੇ ਵੀ ਚੱਲਦੀ ਰਹੇਗੀ ਤੇ ਮੈਂ ਆਸ਼ਵਾਸਨ ਦਿੰਦਾ ਕਿ ਮੋਗਾ ਪੁਲਿਸ ਵੱਲੋਂ ਜਿਹੜਾ ਸੀਆਈਆਰ ਪੋਰਟਲ ਨੂੰ ਹੋਰ ਅਸੀਂ ਸੁਚਾਰੂ ਤੰਗ ਨਾਲ ਚਲਾਵਾਂਗੇ ਤੇ ਲੋਕਾਂ ਦੇ ਜਿਹੜੇ ਫੋਨਸ ਐ ਚੋਰੀ ਹੋਏ ਉਹਨਾਂ ਨੂੰ ਰਿਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਥੈਂਕ ਯੂ